ਵੱਡੇ ਬਾਦਲ ਸਾਹਿਬ ਦੇ ਪੂਰੀ ਜ਼ਿੰਦਗੀ ਦੇ ਸਾਥੀ ਲੈਫਟ ਵੱਲੇ ਕਰੋ ਜੀ ਸਰ ਜਗਦੀਸ਼ ਸਿੰਘ ਖਰਚਾ ਜੀ ਤੇ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਸਾਥੀ ਸਾਰੇ ਵਾਪਸ ਸ਼੍ਰੋਮਣੀ ਕਾਲੀ ਦਲ ਥੱਲੇ ਵਾਪਸ ਕਰ ਆਏ ਐ ਮੈਂ ਦਿਲ ਦੀ ਗਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੱਡੇ ਬਾਦਲ ਸਾਹਿਬ ਨਾਲ ਇੰਨਾ ਦਾ ਉਹ ਸਾਥ ਸੀ ਉਹ ਸਮੇਂ ਦਾ ਸਾਥ ਸੀ ਜਦੋਂ ਸਵੇਰੇ ਘਰੋਂ ਨਿਕਲਦੇ ਸੀ ਉਦੋਂ ਡਰ ਲੱਗਦਾ ਸੀ ਕਿ ਰਾਤ ਨੂੰ ਵਾਪਸ ਆਵਾਂਗੇ ਕਿ ਨਹੀਂ ਵੱਡੇ ਬਾਦਲ ਸਾਹਿਬ ਤੇ ਗੱਡੀ ਵਿੱਚ ਆਪ ਬੈਠ ਕੇ ਲੈਫਟ ਰਾਈਟ ਰਹਿ ਕੇ ਆਪਣੀ ਜਾਨ ਸਥੇਲੀ ਤੇ ਰੱਖ ਕੇ ਛਾਤੀ ਤਾਨ ਕੇ ਬਹਿਣ ਵਾਲੇ ਉਹ ਪਰਿਵਾਰਾਂ ਚੋਂ ਸੀ ਕੋਈ ਕਾਰਨ ਆਪਣੇ ਤੋਂ ਅਲੱਗ ਹੋਏ ਪਰ ਮੈਂ ਦਿਲੋਂ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਸਾਰਾ ਪਰਿਵਾਰ ਇਕੱਠਾ ਹੋਇਆ ਮੇਰੀ ਕੋਸ਼ਿਸ਼ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਤੇ ਮੈਂ ਸਾਰਿਆਂ ਨੂੰ ਵੀ ਕੀ ਕੀਤੀ ਹੈ ਕਿ ਅੱਜ ਸਾਰੇ ਪੰਜਾਬੀਆਂ ਨੂੰ ਪਾਰਟੀ ਦੇ ਪੁਰਾਣੇ ਸਾਥੀਆਂ ਨੂੰ ਇੱਕ ਛੱਡੇ ਥੱਲੇ ਆਉਣ ਦੀ ਲੋੜ ਹੈ ਕਿਉਂਕਿ ਜਾਇਦੀਆਂ ਦਿੱਲੀ ਦੀਆਂ ਪਾਰਟੀਆਂ ਨੇ ਪੰਜਾਬ ਦੀ ਤਬਾਈ ਕਰਾਨ ਕੀਤੀ ਹੈ ਦਿੱਲੀ ਦੀਆਂ ਜਿਹੜੇ ਨੈਸ਼ਨਲ ਪਾਰਟੀਆਂ ਐ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਐ ਕਬਜ਼ਾ ਕਰਨ ਵਾਸਤੇ ਆਉਂਦੀਆਂ ਐ ਲੁੱਟਣ ਵਾਸਤੇ ਆਉਂਦੀਆਂ ਐ ਸੇਵਾ ਕਰਨ ਵਾਸਤੇ ਨਹੀਂ ਦਿਲ ਜਿੱਤਣ ਵਾਸਤੇ ਨਹੀਂ ਉਹਨਾਂ ਵਾਸਤੇ ਜਿਵੇਂ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਦੇਸ਼ ਵਿੱਚ ਆਈ ਸੀ ਕੋਈ ਦੇਸ਼ ਨੂੰ ਤਰੱਕੀ ਕਰਾਉਣ ਵਾਸਤੇ ਨਹੀਂ ਦੇਸ਼ ਤੋਂ ਲੁੱਟਣ ਵਾਸਤੇ ਆਈ ਸੀ ਦੇਸ਼ ਦਾ ਖਜ਼ਾਨਾ ਖਤਮ ਕਰਨ ਵਾਸਤੇ ਆਈ ਸੀ ਔਰੀ ਰੋਲ ਅਸਾਰੀਆਂ ਨੈਸ਼ਨਲ ਪਾਰਟੀਆਂ ਐ ਅਕਾਲੀ ਦਲ ਜੋ ਕੱਲੀ ਆਪਣੀ ਪੰਜਾਬ ਦੀ ਕੌਮ ਦੀ ਪੰਥ ਦੀ ਪੰਜਾਬੀਆਂ ਦੀ ਨਮਾਇਤਾ ਜੱਥੇਬੰਦੀ ਹੈ ਉਹਦੀ ਤੇ ਨੈਸ਼ਨਲ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ ਅਸੀਂ ਤੁਹਾਡੇ ਆਂ ਤੁਹਾਡੇ ਦੁੱਖ ਸੁੱਖ ਦੇ ਸਾਥੀ ਆਂ ਤੁਹਾਡੇ ਵਿੱਚੋਂ ਹੀ ਅਸੀਂ ਨਿਕਲੇ ਆਂ ਤੇ ਫੈਸਲੇ ਪੰਜਾਬ ਦੇ ਜੋ ਹੱਕ ਦੀ ਕਰਨਾ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਆ ਉਹ ਫੈਸਲੇ ਕਰਦੀਆਂ ਜੋ ਉਹਨਾਂ ਦੇ ਹਕਮਰਾਨ ਕਹਿੰਦੇ ਆ ਇਸ ਕਰਕੇ ਜੋ ਹਾਲਾਤ ਪੰਜਾਬ ਦੇ ਅੱਜ ਹੈ ਅੱਜ ਗੈਂਗਸਟਰ ਪੰਜਾਬ ਚ ਅੱਜ ਕਰ ਰਿਹਾ ਹੈ ਲੁੱਟ ਕੋਈ ਹੋਈਆਂ ਡਕੈਤੀਆਂ ਹੈ ਮੈਨ ਲੱਗਦਾ ਕਿ ਅੱਧੇ ਲੁਧਿਆਣੇ ਨੇ ਫਰੋਕੀਆਂ ਦਿੱਤੀਆਂ ਹੈ ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ ਨਸ਼ਾ ਘਰ ਘਰ ਫਲਾ ਦਿੱਤਾ ਮੈਂ ਇੱਕ ਗੱਲ ਮੈਂ ਜ਼ਰੂਰ ਪੰਜਾਬੀਆਂ ਨੂੰ ਸ਼ੋਰ ਕਰੂੰਗਾ ਪੰਜਾਬ ਵਿੱਚ ਸ਼੍ਰੋਮਣੀ ਕਾਲੀ ਦਲ ਦੇ ਰਾਜ ਆਉਣ ਤੇ ਇੱਕ ਗੈਂਗਸਟਰ ਨਹੀਂ ਰਹੂਗਾ ਪੰਜਾਬ ਵਿੱਚ ਮੈਂ ਤੁਹਾਨੂੰ ਅੱਜ ਦੱਸਦਾ ਨਾ ਉਹਨਾਂ ਦੇ ਇਸ ਮੱਥਕ ਰਹਿਣਗੇ ਪੰਜਾਬ ਵਿੱਚ ਵਾਪਸ ਸ਼ਾਂਤੀ ਦਾ ਮਾਹੌਲ ਉਹ ਵਾਪਸ ਲੈ ਕੇ ਆਵਾਂਗੇ ਨਾਲੇ ਨਸ਼ੇ ਖਤਮ ਕਰਨੇ ਸਾਡੀ ਜਵਾਨੀ ਨੂੰ ਬਚਾਉਣਾ ਸਾਡੇ ਵਾਸਤੇ ਨੰਬਰ 1 ਪ੍ਰਾਇਰਟੀ ਹੈ ਦੇਖੋ ਪੰਜਾਬ ਬਹੁਤ ਪਿੱਛੇ ਚਲੇ ਗਿਆ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਪੰਜਾਬ ਦੇ ਸ਼ਰੋਮਣੀ ਕਾਲੀ ਦਾ ਦਰਾਜ ਤੁਸੀਂ ਸਾਰੇ ਲੁਧਿਆਣੇ ਵਾਲਿਆ মিডিਆ ਇੱਥੇ ਬੈਠਾ ਹੈ ਲੁਧਿਆਣੇ ਵਿੱਚ ਭਾਵੇਂ ਕੋਈ ਫਲਾਈਓਵਰ ਬਣਿਆ ਹੈ ਭਾਵੇਂ ਕੋਈ ਓਵਰਬ੍ਰਿਜ ਬਣਿਆ ਹੈ ਭਾਵੇਂ ਕੋਈ ਸੜਕਾਂ ਬਣੀਆਂ ਹੈ ਭਾਵੇਂ ਸੀਵਰੇਜ ਪਿਆ ਹੈ ਭਾਵੇਂ ਬਿਊਟੀਫਿਕੇਸ਼ਨ ਹੋਈ ਹੈ ਇੱਕ ਇੱਕ ਚੀਜ਼ ਕੱਲੀ ਸ਼ਰੋਮਨੀ ਖਾਲੀਦਲ ਨੇ ਬਣਾਈ ਹੈ ਇੱਕ ਵੀ 10 ਸਾਲ ਕੈਪਟਨ ਅਮਰਿੰਦਰ ਸਿੰਘ ਹੀ ਰਾਜ ਰਿਹਾ ਹੈ ਆ 3 ਸਾਲਾਂ ਠੱਗਾਂ ਦਾ ਰਾਜ ਹੈ ਝਾਂਗੋਲੇ ਦਾ ਪ੍ਰਿਵਿਧਾ ਜਿਉ ਇੱਕ ਵੀ ਇੱਥੇ ਇਟ ਲਾਈ ਹੋਏ ਲਾਉਣੇ ਕੀ ਸੀ ਬਰਬਾਦ ਕਰਤਾ ਪੰਜਾਬ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹਣਾ ਹੈ ਜੇ ਆਪਾਂ ਨਾ ਇਕੱਠੇ ਹੋਏ ਨਾ ਆਪਣੀ ਇੱਕ ਪਾਰਟੀ ਨੂੰ ਤਗੜਾ ਕੀਤਾ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਪੱਕੀ ਦੇਵਾਂਗੇ ਆ ਜਿਹੜੇ ਲੋਕ ਹੈ ਆ ਝੂਠ ਬੋਲ ਕੇ ਲਾਰੇ ਲਾ ਕੇ ਆ ਜਾਂਦੇ ਐ ਠੱਗੀ ਮਾਰ ਲੈਂਦੇ ਐ ਤੇ ਉਹਦੇ ਬਾਅਦ ਫਿਰ ਜੋ ਕਹਿੰਦੇ ਆ ਉਹਦੇ ਉਲਟ ਹੁੰਦੇ ਆ ਸੋ ਮੈਂ ਅੱਜ ਫਿਰ ਤੋਂ ਗਰਚਾ ਪ੍ਰਵਾਦ ਨੂੰ ਤੇ ਉਹਨਾਂ ਸਾਰੇ ਸਮੁੱਚੀ ਟੀਮ ਦਾ ਪਾਰਟੀ ਜੀ ਆ ਗਣ। ਮੁੰਡਾ ਇਹ ਦੇਖਣ ਲਈ ਕਿ ਪਰਪਰ ਹੋਵੇ ਜੀ ਆਈਐਸ ਸੀ ਹੋ ਗਏ ਨੇ ਟੀਮਾਂ ਦੇ ਇਲੈਕਸ਼ਨ ਲੱਗ ਰਹੇ ਨੇ। ਆ ਸਾਰੇ ਖਬਰਾਂ ਦੀ ਨਾ ਤੁਸੀਂ ਕਹਾਣੀਆਂ ਇੰਨੀਆਂ ਬਣਾ ਲੈਂਦੇ ਹੋ, ਰੋਜ਼ ਬਣਾ ਲੈਂਦੇ ਹੋ। ਹਾਂਜੀ ਮੁੱਲਾਪੁਰੀ ਸਾਹਿਬ ਮੈਨੂੰ ਲੱਗਾ ਮੁੱਲਾਪੁਰੀ ਸਾਹਿਬ ਐਡਰੈਸ ਕਰਕੇ ਸਾਰਿਆਂ ਨੂੰ ਕਿ ਅੱਜ ਦੀ ਤਾਜ਼ਾ ਖਬਰ ਕਿਹੜੀ ਹੈ। ਹੈਂ? ਜਿਹੜਾ ਗੱਲ ਹੋ ਰਹਿ ਰਹੀ ਹੈ ਜਿਵੇਂ ਬੀਜੇਪੀ 'ਚ ਜਾ ਰਹੇ ਲੋਕ ਕੋਈ ਦੁਪੱਟੇ ਵੱਡੇ ਉਹਨਾਂ ਦਾ ਟਾਈਮ ਰੇਟ ਹੀ ਕਰਾਣਾ ਚਾਹੁੰਦੇ ਆ। ਮੈਂ ਤਾਂ ਬੀਜੇਪੀ ਦੇ ਰਹਿਣਾ ਜਿਹੜੇ ਅਹਲੇ ਬੰਦੇ ਲਈ ਜਾਂਦੇ। ਤੁਸੀਂ ਗੱਲ ਸਮਝੇ ਨੂ ਜਿਹਨੂੰ ਕੋ ਲੁਧਿਆਣੇ ਵਾਲਾ ਪੁੱਛਦਾ ਨਹੀਂ ਵੇਟ ਕਰ ਰਹੇ ਸੀ ਕਿ ਆ ਜਾਈ ਤੇ ਫਿਰ ਅਸੀਂ ਦਸਾਵਾਂਗੇ ਸਬਕ। ਚਲੋ ਬੀਜੇਪੀ ਹੁਣ ਜੀ ਬੀਜੇਪੀ ਨੂੰ ਪਤਾ ਲੱਗ ਜਾਊਗਾ। ਉਹੀ ਕੇ ਰਹਿਣਾ ਜਿਹੜੀਆਂ ਨੈਸ਼ਨਲ ਪਾਰਟੀਆਂ ਆ ਉੱਥੇ ਬੈਠੇ ਲੀਡਰ ਸੋਚਦੇ ਆ ਕਿ ਆ ਆਪਣੀ ਚੀਜ਼ ਐ। ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਵਿੱਚ ਉਹ ਬੰਦੇ ਦੀ ਕੀ ਕਦਰ ਹੈ ਉਹ ਕੁਝ ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ ਉਹ ਹੋਜਦੇ ਬਿੱਟੂ ਬਹੁਤ ਵੱਡਾ ਲੈ ਲਓ ਇਹਨੂੰ ਇੱਥੇ ਭੇਜ ਦਿਓ ਕੈਪਟਨ ਸਾਹਿਬ ਬਹੁਨੇ ਇਹਨਾਂ ਨੂੰ ਖੇਤਰ ਭੇਜ ਦਿਓ ਬਾਅਦ ਪਤਾ ਲੱਗੂ ਜਦੋਂ ਸਾਰਿਆਂ ਦੀ ਜਬਾਨ ਤਾਂ ਜਬਤ ਹੋ ਗਈ ਸਰਕਾਰ ਕੰਮ ਨਹੀਂ ਕਾਲੀ ਦਲ ਕਦ ਤੱਕ ਆਪਣੀਆਂ ਜਿਹੜੀਆਂ ਸਿਕੰਡਰੀ ਰੱਖੋ ਬਹੁਤ ਜਲਦੀ ਬਾਜਰ ਜੀ ਚੁੱਕ ਵੀ ਸਰ ਸਰ ਜਿਹੜੀ ਲਗਾਤਾਰ ਸਰਕਾਰ ਲੈ ਰਹੀ ਹੈ ਪਹਿਲਾਂ ਛੱਬੀਆਂ ਮੰਡੀਆਂ ਪ੍ਰਾਈਵੇਟ ਕਰ ਦਿੱਤੀ ਉੱਪਰ ਬਾਅਦ ਨੋਟੀਫਿਕੇਸ਼ਨ ਵਾਪਸ ਕੈਨਸਲ ਕਰਤਾ ਜੀ ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਹੈ ਢਾਰੂ ਵਾਲੀ ਪਾਰਟੀ ਆ ਸਾਰਾ ਹੀ ਇਸ਼ਾਰੇ ਤੇ ਹੁਣ ਉਹ ਡਰਦਾ ਹੈ ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਮੰਗੂ ਮੈਨੂੰ ਨਾ ਅੰਦਰ ਕੀਤਾ ਜਾਏ ਹੁਣ ਕੀ ਕੀਤਾ ਜੋ ਉੱਤੋਂ ਹੁਕਮ ਆ ਰਿਹਾ ਹੈ ਕੋਈ ਮੰਨ ਰਿਹਾ ਹੈ ਪ੍ਰਾਈਵੇਟਾਈਜ਼ ਕਰਨਾ ਹਾਂਜੀ ਕਰਦਣਾ ਹੈ ਬਾਰਡਰ ਤੇ ਰੋਕ ਲੋ ਰੋਕਣਾ ਹੈ ਇੱਥੇ ਜੋ ਇੱਥੇ ਜੋ ਕੁਝ ਕਰਾਉਣਾ ਕਰਾਈ ਜਾਂਦੇ ਆ ਭਗਵੰਤ ਮਾਨ ਤਾਂ ਡਰੇ ਬੈਠਾ ਉਹ ਤਾਂ ਉਹ ਤਾਂ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ ਤੂੰ ਨਾ ਵੀ ਆ ਤਾਂ ਹੁਣ ਹੁਣ ਆ ਤਾਂ ਹੁਣ ਕਟਕੁੱਟ ਨਹੀਂ ਬਣ ਕੇ ਰਹਿ ਗਿਆ ਵੀਟੀ ਮੰਗੀ ਸਰ ਪੰਜਾਬ ਬਚਾਓ ਯਾਤਰੀ ਇੱਥੇ ਵਿੱਚ ਕਾਂਗਰਸ ਦਾ ਫੋਰ ਸਟੈਂਡਰਡ ਆ ਕਿ ਤੁਸੀਂ ਤਾਂ ਮਸਤ ਹੋ ਰਹੇ ਹੋ ਅੱਜ ਗਵਰਨਰ ਨੂੰ ਮੰਗ ਮੰਗ ਕੇ ਦੇਖ ਆਏ ਨੇ ਛਰਾਬ ਦੇ ਮਾਮਲੇ ਦੇ ਵਿੱਚ ਉਹ ਕਹਿੰਦੇ ਉੱਥੇ ਧੰਨਾਂ ਲਾ ਰਹੇ ਨੇ ਉੱਥੇ ਉਹ ਨਹੀਂ ਮੈਂ ਉਹੀ کہہ ਰਿਹਾ ਦੋ ਚੋਰ ਇਕੱਠੇ ਹੋਏ ਆ ਸ਼ਰਾਬ ਕੋਡਾਲਾ ਜੋ ਪੰਜਾਬ ਚ ਹੈ ਉਹ ਦਿੱਲੀ ਵਾਲੇ ਤੋਂ ਵੱਡਾ ਕੋਡਾਲਾ ਹੈ ਤੇ ਉਸੇ ਹੀ ਉਸੇ ਜਿਹਨੇ ਦਿੱਲੀ ਕੀਤਾ ਉਹੀ ਰਾਜਨੀਤਿਕ ਤੌਰ ਤੇ ਦਾ ਪੰਜਾਬ ਦਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਗਵਰਨਰ ਦੇ ਕੋਲ ਗਏ ਕਿ ਸੁਆਸਤੀ ਆ ਉੱਥੇ ਜਾਂ ਜੇ ਕੇਜਰੀਵਾਲ ਨੂੰ ਕਰ ਤੁ ਬਚਾਉਣ ਦੀ ਗੱਲ ਕਰਦੇ ਹੋ ਜੇ ਜੇ ਤੁਹਾਡੀ ਹਿੰਮਤ ਹੈ ਤੇ ਉੱਥੇ ਸੇਮ ਕਟਾਲਾ ਉਹ ਸੇਮ ਉਹ ਤੋਂ ਵੱਡਾ ਕਟਾਲਾ ਇੱਥੇ ਆ ਉਹੀ ਕੰਪਨੀਆਂ ਜਿਨ੍ਹਾਂ ਨੂੰ ਉੱਥੇ ਦਿੱਤਾ ਹੈ ਉਹੀ ਕੰਪਨੀ ਨੂੰ ਇੱਥੇ ਦਿੱਤਾ ਹੈ ਉਹੀ ਪਾਲਿਸੀ ਉੱਥੇ ਹੈ ਵਾਟ ਟੂ ਵਾਟ ਆ ਪਾਲਿਸੀ ਹੈ ਥੇਰ ਆ ਡਰਾਮੇ ਆ ਸਾਰੇ ਇਕੱਠੇ ਆ ਇਸ ਕਰਕੇ ਮੈਂ ਕਹਿੰਦਾ ਪੰਜਾਬ ਨੂੰ ਵਿਚਾਰੀਏ